ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਟਾਲਿਨ, ਜੋਸਫ ਸਟਾਲਿਨ, ਰੂਸੀ ਰਾਸ਼ਟਰਪਤੀ, ਸੋਵੀਅਤ ਯੂਨੀਅਨ ਦਾ ਰਾਸ਼ਟਰਪਤੀ, ਸਭ ਤੋਂ ਤਾਕਤਵਰ ਰਾਸ਼ਟਰਪਤੀ, ਉਹਦੀ ਬੇਟੀ ਦੀ ਲਿਖੀ ਹੋਈ ਕਿਤਾਬ twenty Letters to a Friend, ਇੱਕ ਦੋਸਤ ਨੂੰ ਲਿਖੀਆਂ ਵੀਹ ਚਿੱਠੀਆਂ। ਰਾਈਟਰ ਦਾ ਨਾਮ ਹੈ ਸ਼ਵੇਤਲਾਨਾ। ਇਹ ਸਟਾਲਿਨ ਦੀ ਬੇਟੀ ਸੀ। ਇੱਕ ਸ਼ਾਇਰ ਨੇ ਕਿਹਾ, "तख्ते शाही हर तख्त नशीं पर अपना रंग चढ़ा देती है, रफ्ता रफ्ता हर हाकम को औरंगजेब बना देती है।" ਦੁਨੀਆ 'ਚ ਬਹੁਤ ਵੱਡਾ ਸੁਪਨਾ ਲਿਆ ਗਿਆ ਦੁਨੀਆ ਨੂੰ ਬਰਾਬਰ ਬਣਾਉਣ ਦਾ, ਗਰੀਬੀ ਅਮੀਰੀ ਨੂੰ ਖਤਮ ਕਰਨ ਦਾ। ਲੈਨਿਨ ਦੀ ਅਗਵਾਈ ਦੇ ਵਿੱਚ ਰੂਸ ਦੇ ਵਿੱਚ ਇਨਕਲਾਬ ਹੋਇਆ। ਤਕਰੀਬਨ ਸੌ ਸਾਲ ਹੋ ਚੁੱਕੇ ਆ, ਹੁਣੇ ਹੁਣੇ ਸੌ ਸਾਲਾ ਉਹਦਾ ਮਨਾ ਕੇ ਹਟੇ ਨੇ ਲੋਕ ਜਿਹੜੇ ਉਸ ਵਿਚਾਰਧਾਰਾ ਨੂੰ ਮੰਨਦੇ ਨੇ। ਤੇ ਉਸ ਦੇਸ਼ ਦੇ ਵਿੱਚ ਲੈਨਿਨ ਨੂੰ ਬਹੁਤ ਥੋੜਾ ਸਮਾਂ ਜਿਉਣ ਦਾ ਮੌਕਾ ਮਿਲਿਆ ਰਾਸ਼ਟਰਪਤੀ ਬਣਨ ਤੋਂ ਬਾਅਦ। ਉਹਦੀ ਮੌਤ ਤੋਂ ਬਾਅਦ ਜੋਸਫ ਸਟਾਲਿਨ ਰਾਸ਼ਟਰਪਤੀ ਬਣਿਆ, ਦੁਨੀਆ ਦਾ ਤਾਕਤਵਰ ਰਾਸ਼ਟਰਪਤੀ, ਤੇ ਉਹ ਸੱਤਾ ਦੇ ਵਿੱਚ ਆਇਆ ਤਾਂ ਉਹਨੇ ਦੁਨੀਆ ਦਾ ਇੱਕ ਵੱਡਾ ਸੁਪਨਾ ਸਾਕਾਰ ਕਰਨਾ ਸ਼ੁਰੂ ਕੀਤਾ। ਸਟਾਲਿਨ ਸੀ ਜਿਹੜਾ, ਉਹ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿ ਕੇ ਤਕਰੀਬਨ ਚਾਲੀ ਸਾਲ ਦੀ ਉਮਰ ਦੇ ਵਿੱਚ ਵਾਪਸ ਆਇਆ ਸੀ। ਉਹਦੇ ਦੋਸਤਾਂ ਦੀ ਬੇਟੀ ਸੀ ਨਾਦੀਆ। ਨਾਦੀਆ ਨੂੰ ਉਹਦੇ ਨਾਲ ਪਿਆਰ ਹੋ ਗਿਆ। ਨਾਦੀਆ ਉਹ ਤੋਂ ਬਾਈ ਸਾਲ ਛੋਟੀ ਸੀ ਤੇ ਉਹਦਾ ਉਹਦੇ ਨਾਲ ਵਿਆਹ ਹੋ ਗਿਆ। ਉਹਨੇ ਬੜੀ ਚਾਅ ਦੇ ਨਾਲ ਉਹਦੇ ਨਾਲ ਵਿਆਹ ਕਰਾਇਆ ਕਿਉਂਕਿ ਉਹ ਸੋਚਦੀ ਸੀ ਕਿ ਇਹ ਇਨਕਲਾਬੀ ਬੰਦਾ ਹੈ। ਬਾਅਦ ਦੇ ਵਿੱਚ ਉਹ ਰਾਸ਼ਟਰਪਤੀ ਬਣ ਗਿਆ ਤੇ ਉਹ ਇਸ ਗੱਲੋਂ ਖੁਸ਼ ਵੀ ਹੋਈ ਕਿ ਮੇਰਾ ਪਤੀ ਰਾਸ਼ਟਰਪਤੀ ਬਣ ਗਿਆ ਹੈ ਤੇ ਦੇਸ਼ ਨੂੰ ਸੁਧਾਰੇਗਾ, ਦੇਸ਼ ਦੇ ਵਿੱਚੋਂ ਗਰੀਬੀ ਖਤਮ ਕਰੇਗਾ, ਬਰਾਬਰੀ ਲਿਆਏਗਾ। ਤਾਂ ਉਹਦੀ ਬੇਟੀ ਲਿਖਦੀ ਹੈ, ਸ਼ਵੇਤਲਾਨਾ ਲਿਖਦੀ ਹੈ ਕਿ ਪਹਿਲੇ ਦਸ ਸਾਲ ਤਾਂ ਸਭ ਕੁਝ ਠੀਕ ਚੱਲਿਆ। ਘਰ ਦੇ ਵਿੱਚ ਰਾਸ਼ਟਰਪਤੀ ਦੀ ਜ਼ਿੰਦਗੀ ਬੜੀ ਸਾਦੀ ਸੀ। ਸੋਵੀਅਤ ਯੂਨੀਅਨ ਦੇ ਆਗੂਆਂ ਦੀ, ਪੋਲਿਟ ਬਿਊਰੋ ਦੇ ਜਿਹੜੇ ਮੈਂਬਰ ਸੀ, ਉਹਨਾਂ ਦੀ ਜ਼ਿੰਦਗੀ ਬੜੀ ਸਾਦੀ ਸੀ। ਸਾਰੇ ਬਹੁਤ ਸਾਦਗੀ ਦੇ ਨਾਲ ਦੇਸ਼ ਦੇ ਵਿੱਚ ਇਨਕਲਾਬ ਨੂੰ ਲਾਗੂ ਕਰ ਰਹੇ ਸਨ। ਪਰ ਹੌਲੀ-ਹੌਲੀ ਜਿਉਂ-ਜਿਉਂ ਦੇਸ਼ ਪੈਰਾਂ ਤੇ ਖੜਾ ਹੋਣਾ ਸ਼ੁਰੂ ਹੋਇਆ, ਇਹ ਫਸਟ ਵਰਲਡ ਵਾਰ ਤੋਂ ਪਹਿਲਾਂ ਦੀਆਂ ਗੱਲਾਂ ਨੇ, ਤਾਂ ਤਕਰੀਬਨ ਇਨਕਲਾਬ ਤੋਂ ਬਾਰਾਂ ਤੇਰਾਂ ਸਾਲਾਂ ਬਾਅਦ, ਜਾਣੀ ਸਟਾਲਿਨ ਦੇ ਰਾਸ਼ਟਰਪਤੀ ਬਣਨ ਤੋਂ ਦਸ ਕੁ ਸਾਲਾਂ ਬਾਅਦ, ਸਿਸਟਮ ਨੇ ਭ੍ਰਿਸ਼ਟ ਹੋਣਾ ਸ਼ੁਰੂ ਕਰਤਾ। ਘਰ ਦੇ ਵਿੱਚ ਸਹੂਲਤਾਂ ਵਧਣ ਲੱਗ ਪਈਆਂ। ਬਹੁਤ ਸਾਰੇ ਜਿਹੜੇ ਮਿਨਿਸਟਰ ਸੀ ਜਾਂ ਤਾਕਤਵਰ ਲੋਕ ਸੀ ਜਿਹੜੇ, ਉਹ ਸਰਕਾਰੀ ਜਿਹੜੇ ਭੱਤੇ ਮਿਲਦੇ ਸੀ ਉਹਨਾਂ ਨੂੰ, ਉਹਨਾਂ ਨੂੰ ਦਾਨ ਕਰਨ ਲੱਗ ਪਏ ਪਾਰਟੀ ਨੂੰ ਤੇ ਦਿਖਾਵਾ ਕਰਨ ਲੱਗ ਪਏ ਕਿ ਅਸੀਂ ਤਾਂ ਭੱਤੇ ਵੀ ਨਹੀਂ ਲੈਂਦੇ ਹੈਗੇ। ਤਾਂ ਇਸ ਗੱਲ ਤੋਂ ਨਾਦੀਆ, ਸਟਾਲਿਨ ਦੀ ਪਤਨੀ, ਸਵੇਤਲਾਨਾ ਦੀ ਮਾਂ, ਬੜਾ ਖਿਝਦੀ ਸੀ। ਉਹ ਕਹਿੰਦੀ ਸੀ, ਭੱਤੇ ਸਾਡਾ ਹੱਕ ਨੇ, ਭੱਤੇ ਸਾਨੂੰ ਲੈਣੇ ਚਾਹੀਦੇ ਨੇ, ਪਰ ਸਰਕਾਰੀ ਸਹੂਲਤਾਂ ਨਹੀਂ ਮੰਨਣੀਆਂ ਚਾਹੀਦੀਆਂ। ਜਦੋਂ ਕਿ ਉਹ ਸਾਰੇ ਲੋਕ ਸਰਕਾਰੀ ਸਹੂਲਤਾਂ ਮਾਣਦੇ ਸੀ, ਸਰਕਾਰੀ ਘਰਾਂ 'ਚ ਰਹਿੰਦੇ ਸੀ, ਸਰਕਾਰੀ ਖਰਚੇ ਤੇ ਉਹਨਾਂ ਦੀ ਰੋਟੀ ਚੱਲਦੀ ਸੀ। ਇਸ ਦੇ ਮੁਕਾਬਲੇ 'ਚ ਸਵੇਤਲਾਨਾ ਦੀ ਜਿਹੜੀ ਮਾਂ ਹੈ, ਨਾਦੀਆ, ਉਹ ਬਹੁਤ ਸਾਦੀ ਔਰਤ ਸੀ, ਬਹੁਤ ਸੋਹਣੀ ਸੁਨੱਖੀ ਤੇ ਬਹੁਤ ਹੀ ਪਿਆਰੀ ਪੜ੍ਹੀ ਲਿਖੀ ਔਰਤ ਸੀ ਤੇ ਬਹੁਤ ਹੀ ਇਮਾਨਦਾਰ ਸੀ। ਉਹ ਸਰਕਾਰੀ ਗੱਡੀ ਦੀ ਵੀ ਵਰਤੋਂ ਨਹੀਂ ਸੀ ਕਰਨਾ ਚਾਹੁੰਦੀ। ਕਈ ਵਾਰ ਰਾਸ਼ਟਰਪਤੀ ਸਟਾਲਿਨ ਉਹਨੂੰ ਕਹਿ ਕੇ ਕਹਿੰਦਾ ਸੀ ਕਿ ਮੈਂ ਗੱਡੀ ਲੈ ਕੇ ਆਵਾਂ ਤੈਨੂੰ ਲੈਣ ਲਈ, ਤਾਂ ਕਹਿੰਦੀ ਸੀ ਨਹੀਂ, ਜੇ ਤੂੰ ਆਵੇਂਗਾ ਤੇਰਾ ਖਰਚਾ ਬਹੁਤ ਹੋ ਜਾਏਗਾ ਕਿਉਂਕਿ ਤੇਰੇ ਨਾਲ ਬਾਡੀਗਾਰਡ ਆਉਣਗੇ, ਮੈਂ ਆਪਣੇ ਆਪ ਆ ਜਾਊਂਗੀ। ਇਸ ਤਰ੍ਹਾਂ ਸਰਕਾਰੀ ਖਰਚਾ ਕਰਾਉਣ ਤੋਂ ਵੀ ਡਰਦੀ ਸੀ। ਪਰ ਥੋੜੇ ਸਾਲਾਂ ਬਾਅਦ ਹੀ ਉਹਨੇ ਮਹਿਸੂਸ ਕੀਤਾ ਕਿ ਕਈ ਵਧੀਆ ਬੰਦੇ, ਵਧੀਆ ਕਾਮਰੇਡ ਨੇ ਜਿਹੜੇ ਉਹ ਅਲੋਪ ਹੋਣੇ ਸ਼ੁਰੂ ਹੋ ਗਏ। ਅਲੋਪ ਹੋਣੇ ਯਾਨੀ ਮਾਰੇ ਜਾਣੇ ਸ਼ੁਰੂ ਹੋ ਪਏ। ਖੁਫੀਆ ਪੁਲਿਸ ਆ ਜਿਹੜੀ ਉਹ ਬਹੁਤ ਜ਼ਿਆਦਾ ਐਕਟਿਵ ਹੋ ਗਈ, ਬਹੁਤ ਜ਼ਿਆਦਾ ਤਾਕਤਵਰ ਹੋ ਗਈ। ਇੱਥੋਂ ਤੱਕ ਕਿ ਨਾਦੀਆ ਦੇ ਆਪਣੇ ਪਰਿਵਾਰ ਦੇ, ਉਹਦੇ ਆਪਣੇ ਮਿੱਤਰ, ਉਹਦੇ ਆਪਣੇ ਰਿਸ਼ਤੇਦਾਰ ਜਿਹੜੇ ਚੰਗੇ ਬੰਦੇ ਸੀ, ਜਿਹੜੇ ਦੇਸ਼ ਨੂੰ ਦੇਸ਼ 'ਚ ਇਨਕਲਾਬ ਆਏ ਤੋਂ ਬੜੇ ਖੁਸ਼ ਹੋਏ ਸੀ, ਉਹ ਸਾਰੇ ਜਾਣੇ ਜਾਂ ਤਾਂ ਚੁੱਪ ਹੋਣੇ ਸ਼ੁਰੂ ਹੋ ਗਏ ਜਾਂ ਹੌਲੀ-ਹੌਲੀ ਉਹਨਾਂ ਨੂੰ ਅਲੋਪ ਕੀਤਾ ਜਾਣਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਉਹ ਦੁਖੀ ਹੋਣਾ ਸ਼ੁਰੂ ਹੋ ਗਈ ਵੀ ਮੇਰੇ ਪਰਿਵਾਰ ਦੇ ਨਾਲ, ਮੇਰੇ ਰਿਸ਼ਤੇਦਾਰਾਂ ਦੇ ਨਾਲ ਕੀ ਹੋ ਰਿਹਾ, ਮੇਰੇ ਦੋਸਤਾਂ ਦੇ ਨਾਲ ਕੀ ਹੋ ਰਿਹਾ। ਸ਼ਵੇਤਲਾਨਾ ਉਦੋਂ ਬਹੁਤ ਛੋਟੀ ਸੀ ਤੇ ਮਾਂ-ਬਾਪ ਦੇ ਵਿੱਚ ਅਕਸਰ ਲੜਾਈ ਵੀ ਹੁੰਦੀ ਸੀ ਤੇ ਉਹ ਲੜਾਈ ਤੋਂ ਬੇਟੀ ਦੁਖੀ ਹੁੰਦੀ ਸੀ। ਸ਼ਵੇਤਲਾਨਾ ਆਪਣੀ ਮਾਂ ਨੂੰ ਵੀ ਦੁਖੀ ਹੁੰਦੇ ਦੇਖਦੀ ਸੀ। ਫਿਰ ਇੱਕ ਦਿਨ ਕੀ ਹੋਇਆ ਕਿ ਉਹਦੀ ਮਾਂ ਨੇ ਛੋਟਾ ਜਿਹਾ ਪਿਸਤੌਲ ਉਹਦੇ ਕੋਲ ਹੁੰਦਾ ਸੀ ਤੇ ਉਹਦੇ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਤੇ ਉਹਦੀ ਆਤਮ ਹੱਤਿਆ ਜਦੋਂ ਹੋਈ ਤਾਂ ਉਹਦੇ ਬਾਰੇ ਉਹਦਾ ਗੋਲੀ ਦੀ ਆਵਾਜ਼ ਬਾਹਰ ਨਹੀਂ ਆਈ, ਪਰ ਜਦੋਂ ਸਵੇਰ ਹੋਈ ਤਾਂ ਨੌਕਰਾਂ ਨੇ ਦੇਖਿਆ ਕਿ ਲਹੂ ਦੇ ਛੋਟੇ ਜਿਹੇ ਛੱਪੜ ਦੇ ਵਿੱਚ ਉਹਦੀ ਲਾਸ਼ ਪਈ ਹੈ ਤੇ ਉਹ ਸਾਰੇ ਡਰ ਗਏ। ਸਟਾਲਿਨ ਉਦੋਂ ਦੂਸਰੇ ਕਮਰੇ 'ਚ ਪਿਆ ਸੀ। ਉਹਨਾਂ ਨੇ ਉਹਨੂੰ ਜਗਾਉਣ ਤੋਂ ਪਹਿਲਾਂ ਕੁਝ ਰਿਸ਼ਤੇਦਾਰਾਂ ਨੂੰ, ਕੁਝ ਦੋਸਤਾਂ ਨੂੰ, ਕੁਝ ਅਫਸਰਾਂ ਨੂੰ ਬੁਲਾਇਆ ਤਾਂ ਕਿ ਉਹ ਸਾਰੇ ਸਟਾਲਿਨ ਨੂੰ ਦੱਸ ਸਕਣ, ਕਿਉਂਕਿ ਨੌਕਰਾਂ ਨੂੰ ਡਰ ਲੱਗਦਾ ਸੀ ਕਿ ਸਟਾਲਿਨ ਪਤਾ ਨਹੀਂ ਕਿੰਨਾ ਗੁੱਸਾ ਕਰੇਗਾ। ਤੇ ਸੱਚਮੁੱਚ ਸਟਾਲਿਨ ਇਸ ਗੱਲੋਂ ਹੈਰਾਨ ਹੋ ਗਿਆ ਕਿ ਉਸ ਦੀ ਪਤਨੀ ਨੇ ਆਤਮ ਹੱਤਿਆ ਕਰ ਲਈ। ਤੇ ਕਹਿੰਦੇ ਨੇ ਵੀ ਉਹ ਕਹਿੰਦੀ ਹੈ ਮੈਂ ਬਹੁਤ ਛੋਟੀ ਸੀ, ਮੈਨੂੰ ਬਹੁਤਾ ਪਤਾ ਨਹੀਂ, ਪਰ ਮੈਨੂੰ ਜੋ ਦੱਸਿਆ ਗਿਆ ਉਹ ਇਹ ਸੀ ਕਿ ਮੇਰੇ ਪਿਤਾ ਨੇ ਇੱਕ ਵਾਰ ਕਫਨ ਨੂੰ ਹੱਥ ਲਾ ਕੇ ਦੇਖਿਆ, ਡੈੱਡ ਬੋਡੀ ਜਿਹੜੇ ਡੱਬੇ ਦੇ ਵਿੱਚ ਬੰਦ ਸੀ ਉਹਨੂੰ ਹੱਥ ਲਾਇਆ, ਪਰ ਉਹ ਗੁੱਸੇ ਦੇ ਵਿੱਚ ਵਾਪਸ ਮੁੜ ਪਿਆ ਤੇ ਉਹਦੇ ਅੰਤਿਮ ਸੰਸਕਾਰ ਦੇ ਵਿੱਚ ਵੀ ਉਹ ਸ਼ਾਮਲ ਨਹੀਂ ਹੋਇਆ, ਕਿਉਂਕਿ ਉਹਨੂੰ ਦੁੱਖ ਸੀ ਕਿ ਮੇਰੀ ਪਤਨੀ ਨੇ ਆਤਮ ਹੱਤਿਆ ਕਰਕੇ ਮੇਰੀ ਬਦਨਾਮੀ ਕਰਾਈ ਹੈ, ਮੇਰੀ ਸਰਕਾਰ ਦੀ ਬਦਨਾਮੀ ਕਰਾਈ ਹੈ, ਮੇਰੇ ਦੇਸ਼ ਦੀ ਬਦਨਾਮੀ ਕਰਵਾਈ ਹੈ। ਪਰ ਉਹ ਬੜੀ ਚੰਗੀ ਔਰਤ ਸੀ। ਤੇ ਸ਼ਵੇਤਲਾਨਾ ਬੜੀ ਇਮਾਨਦਾਰੀ ਦੇ ਨਾਲ ਹੌਲੀ-ਹੌਲੀ ਦੱਸਦੀ ਜਾਂਦੀ ਹੈ ਕਿ ਕਿਸ ਤਰ੍ਹਾਂ ਦਹਿਸ਼ਤ ਜਿਹੜੀ ਵੱਧਦੀ ਜਾਂਦੀ ਹੈ ਦੇਸ਼ ਦੇ ਵਿੱਚ, ਚੰਗੇ ਬੰਦਿਆਂ ਵਾਸਤੇ ਜਿਉਣਾ ਮੁਸ਼ਕਲ ਹੁੰਦਾ ਜਾਂਦਾ, ਹੌਲੀ-ਹੌਲੀ ਲੋਕ ਅਲੋਪ ਹੁੰਦੇ ਜਾਂਦੇ ਨੇ। ਉਹ ਦੱਸਦੀ ਆ ਖੁਫੀਆ ਪੁਲਿਸ ਦਾ ਜਿਹੜਾ ਮੁਖੀ ਸੀ ਬੇਰੀਆ, ਬੇਰੀਆ ਨਾਂ ਦਾ ਕਾਮਰੇਡ, ਬੇਰੀਆ ਨਾਂ ਦਾ ਲੀਡਰ, ਉਹ ਬੜਾ ਬੇਈਮਾਨ ਬੰਦਾ ਸੀ। ਉਹ ਸੁਪਨਸਾਜ਼ ਬੰਦਾ ਸੀ ਜਿਹੜਾ ਵੱਡੇ ਅਹੁਦਿਆਂ ਤੇ ਪਹੁੰਚਣਾ ਚਾਹੁੰਦਾ ਸੀ। ਉਹ ਇਹ ਵੀ ਦੱਸਦੀ ਆ ਕਿ ਉਹ ਬਹੁਤ ਛੋਟੇ ਅਹੁਦਿਆਂ ਤੋਂ ਉੱਠ ਕੇ ਆਇਆ ਸੀ, ਉਹਨੇ ਬੜੇ ਪੁੱਠੇ ਕੰਮ ਕੀਤੇ ਹੋਏ ਸੀ, ਉਹਨੂੰ ਕਈ ਵਾਰ ਸਜ਼ਾ ਮਿਲ ਚੁੱਕੀ ਸੀ, ਪਰ ਉਹ ਸਜ਼ਾਵਾਂ ਤੋਂ ਬਚਦਾ ਬਚਾਉਂਦਾ ਹੌਲੀ-ਹੌਲੀ ਵੱਡੇ ਅਹੁਦੇ ਤੇ ਪਹੁੰਚ ਗਿਆ ਸੀ। ਤੇ ਸਭ ਤੋਂ ਵੱਡੀ ਗੱਲ ਉਹ ਕਹਿੰਦੀ ਆ ਕਿ ਮੇਰੇ ਪਿਓ ਦੇ ਬਹੁਤ ਨੇੜੇ ਹੋ ਗਿਆ ਸੀ। ਮੇਰਾ ਪਿਓ ਹੋਰ ਕਿਸੇ ਤੇ ਯਕੀਨ ਨਹੀਂ ਸੀ ਕਰਦਾ, ਪਰ ਬੇਰੀਆ ਤੇ ਕਰਦਾ ਸੀ। ਤੇ ਬੇਰੀਆ ਜਿਸ ਵੀ ਨੌਕਰ ਨੂੰ ਚਾਹੁੰਦਾ ਸੀ ਅਲੋਪ ਕਰ ਦਿੰਦਾ ਸੀ, ਜਿਸ ਵੀ ਨੌਕਰ ਨੂੰ ਚਾਹੁੰਦਾ ਸੀ ਹਟਾ ਦਿੰਦਾ ਸੀ। ਤੇ ਹੌਲੀ-ਹੌਲੀ ਉਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਨੌਕਰ ਆ ਗਏ ਜਿਹੜੇ ਸਾਰੇ ਖੁਫੀਆ ਪੁਲਿਸ ਦੇ ਮੈਂਬਰ ਸੀ, ਉਹਦੇ ਮੈਂਬਰ ਸੀ ਤੇ ਸਾਰੇ ਜਸੂਸ ਸੀ ਤੇ ਸਾਰੇ ਹੀ ਕੰਮ ਭਾਵੇਂ ਨੌਕਰਾਂ ਵਾਲੇ ਕਰਦੇ ਸੀ, ਪਰ ਅਸਲ ਵਿੱਚ ਉਹ ਜਸੂਸੀ ਕਰਦੇ ਸੀ, ਖਿਆਲ ਰੱਖਦੇ ਸੀ। ਇਸ ਗੱਲ ਦਾ ਉਹਦੇ ਪਿਤਾ ਨੂੰ ਪਤਾ ਹੁੰਦੇ ਹੋਏ ਵੀ ਨਹੀਂ ਪਤਾ ਸੀ, ਕਿਉਂਕਿ ਉਹ ਇੰਨਾ ਰੁੱਝਿਆ ਰਹਿੰਦਾ ਸੀ, ਉਹਨੂੰ ਜੇ ਕੋਈ ਦੱਸਦਾ ਸੀ ਉਹ ਯਕੀਨ ਨਹੀਂ ਸੀ ਕਰਦਾ। ਜੇ ਕੋਈ ਉਹਨੂੰ ਦੱਸਦਾ ਸੀ ਤੇ ਬੇਰੀਆ ਨੂੰ ਪਤਾ ਲੱਗ ਜਾਂਦਾ ਸੀ ਤੇ ਬੇਰੀਆ ਉਸ ਬੰਦੇ ਦੇ ਬਾਰੇ 'ਚ ਉਹਦੇ ਪਿਤਾ ਦੇ ਕੰਨਾਂ 'ਚ ਗੱਲਾਂ ਭਰ ਦਿੰਦਾ ਸੀ ਤੇ ਹੌਲੀ ਹੌਲੀ ਉਹ ਬੰਦਾ ਵੀ ਅਲੋਪ ਕਰ ਦਿੱਤਾ ਜਾਂਦਾ ਸੀ ਜਾਂ ਜੇਲ੍ਹ ਭੇਜ ਦਿੱਤਾ ਜਾਂਦਾ ਸੀ। ਇੱਥੋਂ ਤੱਕ ਕਿ ਆਏ ਦਿਨ ਚੰਗੇ ਚੰਗੇ ਡਾਕਟਰ ਵੀ ਜੇਲ੍ਹਾਂ 'ਚ ਭੇਜੇ ਜਾਣ ਲੱਗੇ ਤੇ ਜੇਲ੍ਹਾਂ 'ਚ ਉਹਨਾਂ ਦੀਆਂ ਡੈੱਡ ਬੋਡੀਆਂ ਬਾਹਰ ਆਉਂਦੀਆਂ ਸੀ। ਤੇ ਦੇਸ਼ ਦੇ ਵਿੱਚ ਇਹੋ ਜਿਹਾ ਮਾਹੌਲ ਬਣ ਗਿਆ ਕਿ ਉਸ ਮਾਹੌਲ ਦਾ ਉਸ ਇਨਕਲਾਬ ਦੇ ਨਾਲ, ਉਸ ਸਮਾਜਵਾਦ ਦੇ ਨਾਲ ਕੋਈ ਮੁਕਾਬਲਾ ਨਹੀਂ ਸੀ। ਸੋ ਦੇਸ਼ ਗਲਤ ਰਾਹਾਂ ਤੇ ਤੁਰ ਪਿਆ। ਸੋ ਇਹ ਕਿਤਾਬ ਆ ਜਿਹੜੀ ਦੋਸਤੋ, ਇੱਕ ਪੜ੍ਹਨ ਵਾਲੀ ਕਿਤਾਬ ਹੈ। ਹਾਲਾਂਕਿ ਫਸਟ ਵਰਲਡ ਵਾਰ ਤੋਂ ਬਾਅਦ ਜਦੋਂ ਦੇਸ਼ ਪੈਰਾਂ ਤੇ ਖੜਾ ਹੋਇਆ ਤਾਂ ਸਟਾਲਿਨ ਨੇ ਕਾਫੀ ਕੰਮ ਕੀਤਾ ਸੀ, ਕਾਫੀ ਮਿਹਨਤ ਕੀਤੀ ਸੀ, ਬਹੁਤ ਡੈਡੀਕੇਸ਼ਨ ਨਾਲ ਉਹਨੇ ਕੰਮ ਕੀਤਾ। ਉਹ ਦੱਸਦੀ ਆ ਵੀ ਸਾਨੂੰ ਸਰਕਾਰ ਵੱਲੋਂ ਚਾਰ ਘਰ ਮਿਲੇ ਹੋਏ ਸੀ, ਇੱਕ ਸ਼ਹਿਰ ਦੇ ਵਿੱਚ ਸੀ ਤੇ ਤਿੰਨ ਸ਼ਹਿਰ ਤੋਂ ਬਾਹਰ ਸੀ ਡਾਚੇ, ਜਿਹਨੂੰ ਡਾਚਾ ਕਹਿੰਦੇ ਨੇ। ਡਾਚਾ ਉਸ ਘਰ ਨੂੰ ਕਿਹਾ ਜਾਂਦਾ ਜਿਹੜਾ ਸ਼ਹਿਰ ਤੋਂ ਬਾਹਰ ਖੇਤਾਂ ਦੇ ਵਿੱਚ ਹੋਵੇ ਤੇ ਆਮ ਤੌਰ ਤੇ ਛੁੱਟੀ ਵਾਲੇ ਦਿਨ ਉੱਥੇ ਜਾਇਆ ਜਾਂਦਾ। ਪਰ ਸਟਾਲਿਨ ਨੂੰ ਆਪਣਾ ਡਾਚਾ ਇੰਨਾ ਪਿਆਰਾ ਸੀ ਕਿ ਉਹ ਬਹੁਤੇ ਦਿਨ ਉੱਥੇ ਹੀ ਗੁਜ਼ਾਰਦਾ ਸੀ। ਦਿਨੇ ਭਾਵੇਂ ਉਹ ਦਫ਼ਤਰ 'ਚ ਆਪਣੇ ਰਹਿੰਦਾ, ਪਰ ਸ਼ਾਮ ਨੂੰ ਉਹ ਰਾਤ ਦਾ ਖਾਣਾ ਆਪਣੇ ਡਾਚੇ ਤੇ ਆ ਕੇ ਖਾਂਦਾ ਸੀ ਤੇ ਖਾਣੇ ਸਮੇਂ ਆਪਣੀ ਬੇਟੀ ਨਾਲ ਗੱਲਾਂ ਕਰਦਾ ਸੀ। ਉਹਦੇ ਅੰਦਰ ਇੱਕ ਪਿਓ ਵਾਲਾ ਦਿਲ ਵੀ ਹੈਗਾ ਸੀ। ਹਾਲਾਂਕਿ ਉਹ ਆਪਣੇ ਮੁੰਡਿਆਂ ਪ੍ਰਤੀ ਬਹੁਤਾ ਨਰਮ ਨਹੀਂ ਸੀ ਹੈਗਾ। ਉਹਦੇ ਦੋ ਮੁੰਡੇ ਸੀ, ਇੱਕ ਪਹਿਲੇ ਵਿਆਹ ਦਾ ਸੀ, ਇੱਕ ਦੂਜੇ ਵਿਆਹ ਦਾ ਸੀ। ਤਾਂ ਮੁੰਡਿਆਂ ਪ੍ਰਤੀ ਬਹੁਤਾ ਉਹ ਨਾਜ਼ੁਕ ਦਿਲ ਜਾਂ ਕਹਿ ਲਓ ਰਹਿਮ ਦਿਲ ਨਹੀਂ ਸੀ, ਪਰ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ। ਉਹਦੀ ਬੇਟੀ ਨੇ ਉਹ ਚਿੱਠੀਆਂ ਵੀ ਉਹਦੇ ਵਿੱਚ ਦਿੱਤੀਆਂ ਨੇ ਜਿਹੜੀਆਂ ਉਹਦਾ ਪਿਓ ਰੁਝੇਵਿਆਂ ਦੇ ਬਾਵਜੂਦ ਉਹਨੂੰ ਲਿਖਦਾ ਸੀ ਤੇ ਉਹ ਵੀ ਆਪਣੇ ਪਿਓ ਨੂੰ ਪਿਆਰ ਕਰਦੀ ਸੀ। ਪਰ ਪਿਓ ਦੇ ਸਖਤ ਸੁਭਾਅ ਜਾਂ ਪਿਓ ਦੀ ਜਿਹੜੀ ਡਿਕਟੇਟਰਸ਼ਿਪ ਹੈ ਉਹਨੂੰ ਵੀ ਉਹ ਛੁਪਾ ਕੇ ਨਹੀਂ ਰੱਖਦੀ ਤੇ ਉਹ ਦੱਸਦੀ ਹੈ ਕਿ ਦੇਸ਼ ਦਾ ਕਿਸ ਤਰੀਕੇ ਨਾਲ ਜਿਹੜਾ ਹੈਗਾ ਮੁਹਾਂਦਰਾ ਬਦਲਣਾ ਸ਼ੁਰੂ ਹੋ ਗਿਆ, ਜੋ ਬਣਨਾ ਚਾਹੀਦਾ ਸੀ ਉਹ ਨਹੀਂ ਬਣਿਆ। ਸੈਕੰਡ ਵਰਲਡ ਵਾਰ ਦੇ ਵਿੱਚ ਸਟਾਲਿਨ ਨੇ ਇਨਕਲਾਬ ਨੂੰ ਬਚਾਇਆ, ਦੇਸ਼ ਨੂੰ ਸੰਭਾਲਿਆ, ਬਹੁਤ ਤਾਕਤਵਰ ਦੇਸ਼ ਬਣਾਇਆ। ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਅਮਰੀਕਾ ਮੰਨਿਆ ਜਾਂਦਾ, ਉਹਦੇ ਮੁਕਾਬਲੇ 'ਚ ਸੋਵੀਅਤ ਯੂਨੀਅਨ ਨੂੰ ਖੜਾ ਕੀਤਾ। ਪਰ ਇਸ ਦੇ ਬਾਵਜੂਦ ਹਾਲਾਤ ਬਹੁਤੇ ਚੰਗੇ ਨਹੀਂ ਸੀ ਹੈਗੇ, ਖਾਸ ਕਰਕੇ ਇਮਾਨਦਾਰ ਕਾਮਰੇਡਾਂ ਵਾਸਤੇ ਹਾਲਾਤ ਬਹੁਤ ਮਾੜੇ ਸੀ। ਤੇ ਉਹਦੇ ਇੱਕ ਚੈਪਟਰ ਜਿਹੜਾ ਇਸ ਕਿਤਾਬ ਦਾ ਪਹਿਲਾ ਚੈਪਟਰ ਹੈ, ਉਹਦੀ ਸਟਾਲਿਨ ਦੀ ਮੌਤ ਦੇ ਬਾਰੇ 'ਚ ਹੈ। ਜਦੋਂ ਸਵੇਤਲਾਨਾ ਨੂੰ ਬੁਲਾਇਆ ਜਾਂਦਾ ਤੇ ਕਿਹਾ ਜਾਂਦਾ ਕਿ ਤੇਰੇ ਪਿਤਾ ਨਹੀਂ ਰਹੇ ਤੇ ਤੈਨੂੰ ਉੱਥੇ ਜਾਣਾ ਲੈ ਕੇ ਜਾਣਾ ਸੀ, ਤਾਂ ਗੱਡੀਆਂ ਲੈ ਕੇ ਜਾਂਦੀਆਂ ਨੇ। ਕਿਸ ਤਰ੍ਹਾਂ ਉਹ ਅੰਤਮ ਦ੍ਰਿਸ਼ ਹੈਗਾ ਜਿਹਦੇ ਵਿੱਚ ਇੱਕ ਤਾਕਤਵਰ ਬੰਦਾ ਜਿਹੜਾ ਹੈਗਾ ਉਹ ਮਰ ਚੁੱਕਿਆ ਹੋਇਆ ਤੇ ਉਹਦੀ ਡੈੱਡ ਬਾਡੀ ਨੂੰ ਸੰਭਾਲਿਆ ਜਾ ਰਿਹਾ, ਫਿਰ ਉਹਦੀਆਂ ਜਿਹੜੀਆਂ ਉਹਦਾ ਸਮਾਨ ਹੈ ਜਿਹੜਾ ਉਹਨੂੰ ਸੰਭਾਲਿਆ ਜਾ ਰਿਹਾ ਤੇ ਉਹਦੇ ਘਰ ਨੂੰ ਯਾਦਗਾਰ ਬਣਾਉਣਾ ਚਾਹੁੰਦੇ ਨੇ ਉਹ। ਪਰ ਫਿਰ ਇਹ ਖਿਆਲ ਛੱਡ ਦਿੱਤਾ ਜਾਂਦਾ ਕਿਉਂਕਿ ਅਗਲਾ ਰਾਸ਼ਟਰਪਤੀ ਹੈ ਜਿਹੜਾ ਉਹ ਇਹ ਸਮਝਦਾ ਕਿ ਸਟਾਲਿਨ ਦੀ ਜਿਹੜੀ ਵਿਅਕਤੀ ਪੂਜਾ ਸੀ ਉਹ ਸਿਖਰ ਤੇ ਪਹੁੰਚ ਗਈ ਸੀ ਤੇ ਇਸ ਦੇਸ਼ ਦੇ ਵਿੱਚ ਕਿਸੇ ਵਿਅਕਤੀ ਦੀ ਪੂਜਾ ਨਹੀਂ ਹੋਣੀ ਚਾਹੀਦੀ, ਇਸ ਲਈ ਉਹਦੇ ਘਰ ਨੂੰ ਮਿਊਜ਼ੀਅਮ ਦਾ ਰੂਪ ਨਹੀਂ ਦਿੱਤਾ ਜਾਂਦਾ, ਭਾਵੇਂ ਸੰਭਾਲ ਲਿਆ ਜਾਂਦਾ ਹੈ, ਹੁਣ ਤੱਕ ਵੀ ਉਹ ਸੰਭਾਲਿਆ ਪਿਆ। ਤੇ ਇਸ ਤਰ੍ਹਾਂ ਤੁਸੀਂ ਇਸ ਕਿਤਾਬ ਦੇ ਵਿੱਚ ਬਹੁਤ ਸਾਰੇ ਵੇਰਵੇ ਨੇ ਜਿਹੜੇ ਬੜੇ ਰੌਚਕ ਨੇ। ਇੱਕ ਤਾਕਤਵਰ ਬੰਦਾ ਕਿਵੇਂ ਜਿਉਂਦਾ, ਇੱਕ ਤਾਕਤਵਰ ਬੰਦੇ ਦਾ ਆਪਣੇ ਬੱਚਿਆਂ ਨਾਲ ਰਿਸ਼ਤਾ ਕਿਸ ਤਰ੍ਹਾਂ ਦਾ ਹੁੰਦਾ, ਪਤਨੀ ਨਾਲ ਕਿਸ ਤਰ੍ਹਾਂ ਦਾ ਹੁੰਦਾ, ਤੇ ਇਹ ਸਾਰਾ ਕੁਝ ਇਹਦੇ ਵਿੱਚ ਦੇਖਣ ਲਈ, ਜਾਣਨ ਲਈ ਬੜਾ ਰੌਚਕ ਹੈ। ਇਹ ਕਿਤਾਬ ਤਕਰੀਬਨ ਪੰਜਾਹ ਸਾਲ ਪਹਿਲਾਂ ਲਿਖੀ ਗਈ ਤੇ ਇਸ ਕਿਤਾਬ ਦੀ ਜਿਹੜੀ ਲੇਖਕ ਹੈ ਉਹ ਬੜਾ ਲੰਮਾ ਸਮਾਂ ਜਿਉਂਦੀ ਰਹੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਦੀ ਮੌਤ ਹੁੰਦੀ ਹੈ। ਤੇ ਇਹ ਕਿਤਾਬ ਇਸ ਗੱਲੋਂ ਮਹੱਤਵਪੂਰਨ ਹੈ ਕਿ ਇੱਕ ਵੱਡਾ ਬੰਦਾ, ਇੱਕ ਵੱਡੇ ਦੇਸ਼ ਦਾ ਵੱਡਾ ਤਾਕਤਵਰ ਰਾਸ਼ਟਰਪਤੀ ਕਿਵੇਂ ਦਾ ਹੋ ਸਕਦਾ, ਇਹ ਕਿਤਾਬ ਤੁਹਾਨੂੰ ਉਹਦੇ ਘਰ ਦੇ ਵਿੱਚ ਲੈ ਜਾਂਦੀ ਹੈ। ਸ਼ੁਕਰੀਆ ਦੋਸਤੋ।